SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਸਵਰਨ ਸਿੰਘ ਟਹਿਣਾ ਤੇ ਬਹੁਤ ਸਾਰੀਆਂ Punjab ਦੀਆਂ ਤੇ ਦੇਸ਼ ਦੁਨੀਆਂ ਦੀਆਂ ਖਬਰਾਂ ਜਿਹੜੀਆਂ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਹੀਆਂ, ਪਰ ਸਭ ਤੋਂ ਵੱਡੀ ਜਾਣਕਾਰੀ ਇਹੀ ਹੈ ਕਿ ਇਸ ਵੇਲੇ ਰਾਜਨੀਤੀ, ਇਸ ਵੇਲੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੀਆਂ ਡੀਪ ਫੇਕ ਵੀਡੀਓ, ਇਸ ਵੇਲੇ ਤਰਨਤਾਰਨ ਦੀ ਚੋਣ, ਇਸ ਵੇਲੇ DIG ਦੇ ਘਰ ਦੇ ਵਿੱਚ ਮੁੜ ਮੁੜ ਕੇ ਪੈਂਦੀ ਰੇਡ, ਤੇ ਇਹ ਵਿਸ਼ੇ ਜਿਹੜੇ ਉਹ ਚਰਚਾ ਦੇ ਵਿੱਚ ਆ। ਪਰ ਉਸ ਤੋਂ ਪਹਿਲਾਂ ਇੱਕ ਜਾਣਕਾਰੀ ਦੇ ਦਈਏ ਵੀ ਐਤਕੀ Punjab ਦੇ ਵਿੱਚ ਜਿਹੜੀ ਦੀਵਾਲੀ ਮਨਾਈ ਗਈ ਆ, ਉਹਦੇ ਕਰਕੇ Punjab ਦੇ ਵਿੱਚ ਪ੍ਰਦੂਸ਼ਣ ਬਹੁਤ ਆ। ਹਾਲਾਂਕਿ ਐਤਕੀ ਜੇ ਪ੍ਰਦੂਸ਼ਣ ਦੇ ਬਾਰੇ ਕਿਸੇ ਕੋਲੇ ਗੱਲ ਕਰਦੇ ਆ ਤੇ ਬੰਦਾ ਗੱਲ ਨੂੰ ਆਉਂਦਾ ਵੀ ਲੈ ਤੂੰ ਸਾਡੇ ਤਿਉਹਾਰਾਂ ਦੇ ਖਿਲਾਫ ਆ, ਕਿਉਂਕਿ ਮੈਨੂੰ ਕਈ ਬੰਦਿਆਂ ਨੇ ਇਹ ਸਨਮਾਨ ਪੱਤਰ ਦਿੱਤਾ, ਉਹ ਕਹਿੰਦੇ ਜੀ ਕਿ ਤੁਸੀਂ ਸਾਡੇ ਹਿੰਦੂ ਭਾਈਚਾਰੇ ਦੇ ਤਿਉਹਾਰ ਦੇ ਖਿਲਾਫ ਆ। ਜਦ ਕਿ ਮੈਂ ਬੇਨਤੀ ਇਹ ਗੱਲ ਕਰਦਾ ਵੀ ਭਾਵੇਂ ਪ੍ਰਦੂਸ਼ਣ ਹਿੰਦੂ ਪੈਦਾ ਕਰੇ, ਭਾਵੇਂ ਸਿੱਖ ਪੈਦਾ ਕਰੇ, ਭਾਵੇਂ ਜੈਨੀ, ਬੋਧੀ, ਈਸਾਈ ਕੋਈ ਵੀ ਕਰੇ, ਪ੍ਰਦੂਸ਼ਣ ਤਾਂ ਪ੍ਰਦੂਸ਼ਣ ਆ। ਪਰ ਲੋਕਾਂ ਨੇ ਇਸ ਵਿਸ਼ੇ ਦੀ ਵੀ ਵਰਗ ਵੰਡ ਕੀਤੀ ਆ। ਲੋਕ ਇਹ ਗੱਲ ਕਹਿੰਦੇ ਵੀ ਨਾ ਅਸੀਂ ਪ੍ਰਦੂਸ਼ਣ ਨਹੀਂ ਪੈਦਾ ਕਰਦੇ, ਫਲਾਣਾ ਕਰਦਾ ਹੋਣਾ। ਸੋ ਐਤਕੀ ਕਈ ਲੋਕਾਂ ਨੇ ਕਿਹਾ ਜੀ ਤੁਹਾਨੂੰ ਗੁਰਪੁਰਬ ਦੇ ਮੌਕੇ ਨਹੀਂ ਪਟਾਕੇ ਸੁਣਦੇ। ਅਸੀਂ ਇਹ ਗੱਲ ਕਹਿੰਦੇ ਕਿ ਗੁਰਪੁਰਬ ਦੇ ਮੌਕੇ ਵੀ ਨਹੀਂ ਚਲਾਉਣੇ ਚਾਹੀਦੇ, ਦੀਵਾਲੀ ਦੇ ਮੌਕੇ ਵੀ ਨਹੀਂ ਚਲਾਉਣੇ ਚਾਹੀਦੇ, ਕ੍ਰਿਸਮਸ ਦੇ ਮੌਕੇ ਵੀ ਨਹੀਂ ਚਲਾਉਣੇ ਚਾਹੀਦੇ। ਨਾ ਤਾਂ ਯਿਸੂ ਮਸੀਹ ਜੀ ਕਹਿ ਕੇ ਗਏ ਆ ਕਿ ਭਾਈ ਮੇਰੇ ਜਿਹੜੀ ਆ ਜਨਮ ਦਿਨ ਦੇ ਮੌਕੇ, ਕ੍ਰਿਸਮਸ ਦੇ ਮੌਕੇ ਤੇ ਤੁਸੀਂ ਭਾਈ ਪਟਾਕੇ ਚਲਾਇਓ ਤੇ ਫਿਰ ਖੁਸ਼ੀ ਮਿਲਦੀ ਆ। ਨਾ ਗੁਰੂ ਨਾਨਕ ਸਾਹਿਬ ਕਹਿ ਕੇ ਗਏ ਆ ਕਿ ਭਾਈ ਮੇਰੇ ਪ੍ਰਕਾਸ਼ ਪੁਰਬ ਦੇ ਮੌਕੇ ਤੁਹਾਨੂੰ ਪਟਾਕੇ ਚਲਾਉਣੇ ਚਾਹੀਦੇ ਆ। ਨਾ ਇਹ ਗੱਲ ਕਹੀ ਹੈ ਜੀ ਰਾਮਚੰਦਰ ਜੀ ਨੇ, ਜਿਹੜੇ ਜਦੋਂ 14 ਸਾਲ ਦਾ ਬਨਵਾਸ ਕੱਟ ਕੇ ਅਯੋਧਿਆ ਦੇ ਵਿੱਚ ਆਏ ਤੇ ਉਹਨਾਂ ਨੇ ਕਿਹਾ ਹੋਵੇ ਜੀ ਕਿ ਮੇਰੇ ਫਿਰ ਜਨਮ ਦਿਨ ਦੇ ਜਾਂ ਮੇਰੇ ਵਾਪਸੀ ਦੇ ਉੱਤੇ, ਜਦੋਂ ਮੇਰੀ ਵਾਪਸੀ ਹੋਈ ਆ ਅਯੋਧਿਆ ਦੇ ਵਿੱਚ ਤੇ ਉਦੋਂ ਫਿਰ ਤੁਸੀਂ ਪਟਾਕੇ ਚਲਾਇਆ ਕਰੋ। ਇਹ ਲੋਕਾਂ ਨੇ ਆਪ ਹੀ ਗੱਲਾਂ ਕੱਢੀਆਂ, ਖੜਕੇ ਕੱਢੇ ਆ, ਤੇ ਇਸ ਕਰਕੇ ਇਸ ਵੇਲੇ Punjab ਦੇ ਵਿੱਚ ਵਾਤਾਵਰਨ ਪਲੀਤ ਹੋਇਆ ਪਿਆ। Punjab ਦੇ ਵਿੱਚ, ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ, ਯੂਪੀ ਦੇ ਵਿੱਚ ਇਸ ਵੇਲੇ ਮੌਸਮ ਜਿਹੜਾ ਉਹ ਖਰਾਬ ਜਿਹਾ ਲੱਗਦਾ। ਹਾਲਾਂਕਿ ਮੀਂਹ ਨਹੀਂ ਪਿਆ, ਪਰ ਹੁਣ ਮੀਂਹ ਦੀ ਲੋੜ ਇਸ ਕਰਕੇ ਮਹਿਸੂਸ ਹੁੰਦੀ ਆ ਕਿਉਂਕਿ ਜਿੰਨੀ ਦੇਰ ਤੱਕ ਮੀਂਹ ਪੈਂਦਾ ਨਹੀਂ, ਉਨੀ ਦੇਰ ਤੱਕ ਇਹ ਮੌਸਮ ਠੀਕ ਹੁੰਦਾ ਨਹੀਂ। ਬਸ ਗੱਲ ਇੰਨੀ ਹੈ ਜੀ। ਬਾਕੀ ਦੇਖਦੇ ਹਾਂ ਆਉਂਦੇ ਸਮੇਂ 'ਚ ਕੀ ਬਣਦਾ। ਪਰ ਐਤਕੀ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਬਹੁਤ ਵੱਡਾ ਫਰਕ ਪਿਆ। ਐਤਕੀ ਬੜੀਆਂ ਵੱਡੀਆਂ ਸਿਹਤ ਦੀਆਂ ਸਮੱਸਿਆਵਾਂ ਲੋਕਾਂ ਨੂੰ ਆਈਆਂ। ਐਤਕੀ ਲੋਕ ਆ ਜਿਹੜੇ ਉਹ ਵਿਰਵਰ ਕਰਦੇ ਰਹੇ ਆ ਤੇ ਲੋਕਾਂ ਨੇ ਪਟਾਕੇ ਚਲਾਉਣ ਵਾਲੀ ਕਸਰ ਕੋਈ ਨਹੀਂ ਬਾਕੀ ਛੱਡੀ। ਜਿਹੜੀ ਪਹਿਲੀ ਵੱਡੀ ਖਬਰ ਆ ਉਹ ਹੈਗੀ ਜੀ ਇਸ ਵੇਲੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕਥਿਤ ਤੌਰ ਦੇ ਉੱਤੇ ਬਣਾਈਆਂ ਗਈਆਂ ਜਾਂ ਰਿਲੀਜ਼ ਹੋਈਆਂ ਵੀਡੀਓ ਨਾਲ ਸੰਬੰਧਿਤ। ਜਗਮਨ ਸਮਰਾ ਦੇ ਵੱਲੋਂ ਇਹ ਵੀਡੀਓ ਰਿਲੀਜ਼ ਕੀਤੀਆਂ ਜਾ ਰਹੀਆਂ, ਉਹ ਲਗਾਤਾਰ ਰਿਲੀਜ਼ ਕਰ ਰਿਹਾ ਤੇ ਹੁਣ ਉਹਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹੀ ਆ ਕਿ ਮੈਂ ਸ਼ਨੀਵਾਰ ਨੂੰ ਉਹ ਰਸ਼ੀਅਨ ਔਰਤ ਵੀ ਲੈ ਕੇ ਆਊਂ ਸੋਸ਼ਲ ਮੀਡੀਆ ਤੇ ਲਾਈਵ, ਜਿਹਦੇ ਨਾਲ ਮੁੱਖ ਮੰਤਰੀ ਸਾਹਿਬ ਸੀ। Punjab ਦੀ ਸਰਕਾਰ ਦੇ ਵੱਲੋਂ, Punjab ਦੇ ਮੋਹਾਲੀ ਥਾਣੇ ਦੇ ਸਾਈਬਰ ਸੈੱਲ ਦੇ ਵੱਲੋਂ ਜਗਮਨ ਸਮਰਾ ਦੇ ਵੱਲੋਂ ਪਹਿਲਾਂ ਪਾਈਆਂ ਗਈਆਂ ਵੀਡੀਓ ਡਿਲੀਟ ਕਰਵਾ ਦਿੱਤੀਆਂ ਗਈਆਂ YouTube ਤੋਂ, Google account ਤੋਂ, Facebook ਤੋਂ, ਬਾਕੀ ਸੋਸ਼ਲ ਮੀਡੀਆ ਪਲੇਟਫਾਰਮ ਤੋਂ। ਤੇ Punjab ਦੀ ਸਰਕਾਰ ਨੇ ਗੱਲ ਕਹੀ ਆ ਕਿ ਵਿਰੋਧੀ ਪਾਰਟੀਆਂ ਇਸ ਵੇਲੇ ਅਕਸ ਨੂੰ ਖਰਾਬ ਕਰਨ ਦੇ ਲਈ ਇਹ ਕਰਤੂਤਾਂ, ਇਹ ਹਰਕਤਾਂ ਕਰ ਰਹੀਆਂ ਹਨ। ਉਧਰ ਜਗਮਨ ਸਮਰਾ ਇਹ ਗੱਲ ਕਹਿੰਦਾ ਕਿ ਕੋਈ ਇੱਕ ਵੀ ਬੰਦਾ Punjab ਦਾ ਇਹ ਸਾਬਤ ਕਰ ਦੇਵੇ ਕਿ ਇਹ ਜਿਹੜੀਆਂ ਵੀਡੀਓ ਆ ਇਹ ਜੀ AI ਦੇ ਰਾਹੀਂ ਤਿਆਰ ਕੀਤੀਆਂ, ਤੇ ਮੇਰੇ ਕੋਲੋਂ 5 ਕਰੋੜ ਰੁਪਈਆ ਲੈ ਲਵੇ। ਉਹ ਇਹ ਦਾਅਵੇ ਕਰ ਰਿਹਾ ਜੀ ਕਿ ਮੇਰੇ ਕੋਲੇ 8 ਵੀਡੀਓ ਆ, ਜਿਹਦੇ ਵਿੱਚੋਂ 3 ਕੇਜਰੀਵਾਲ ਦੀਆਂ। ਤੇ ਇੱਧਰ Punjab ਦੀ ਸਰਕਾਰ ਇਹ ਗੱਲ ਕਹਿੰਦੀ ਜੀ ਕਿ ਇਹ BJP ਦੇ ਵੱਲੋਂ ਸਾਰਾ ਕੁਝ ਕਰਵਾਇਆ ਜਾ ਰਿਹਾ। ਲੰਘੇ ਕੱਲ੍ਹ Punjab ਦੇ ਮੁੱਖ ਮੰਤਰੀ ਗਏ ਸੀ ਇੱਕ ਥਾਂ ਤੇ ਸਮਾਗਮ ਦੇ ਵਿੱਚ, ਪੱਤਰਕਾਰਾਂ ਨੇ ਉਹਨਾਂ ਨੂੰ ਸਵਾਲ ਕੀਤਾ ਵੀ ਤੁਹਾਡੀਆਂ ਵੀਡੀਓ ਆ ਰਹੀਆਂ, ਉਹ ਕਹਿੰਦੇ BJP ਦੇ ਕੋਲੇ ਸਭ ਕੁਝ ਫੇਕ ਹੀ ਹੁੰਦਾ, ਇਹਨਾਂ ਦੇ ਕੋਲੇ ਅਸਲੀ ਹੈ ਕੀ? ਸੋ ਇਸ ਤਰੀਕੇ ਦਾ ਰੌਲਾ ਰੱਪਾ ਇਸ ਵੇਲੇ ਚੱਲ ਰਿਹਾ। ਵੀ ਨਹੀਂ ਆਉਂਦੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਮੋੜ ਆਉਂਦੇ ਆ, ਪਰ Punjab ਦੇ ਜਿਹੜੇ ਸੂਝਵਾਨ ਲੋਕ ਆ, ਜਿੰਨੇ ਕੁ ਵੀ ਸੂਝਵਾਨ ਹੈਗੇ ਆ, ਉਹ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਭਾਈ ਸੂਬੇ ਦੀ ਰਾਜਨੀਤੀ ਦੇ ਵਿੱਚ ਕਿਹੋ ਜਿਹੇ ਮੋੜ ਆਈ ਜਾਂਦੇ ਆ, ਸੂਬੇ ਦੀ ਰਾਜਨੀਤੀ ਦੇ ਵਿੱਚ ਆਹ ਕੀ ਕੀ ਹੋਈ ਜਾਂਦਾ। ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ ਸੋਚਣਾ ਵਿਚਾਰਨਾ ਬਣਦਾ ਕਿ ਕੀ Punjab ਨੂੰ ਵੀਡੀਓ ਚਾਹੀਦੀਆਂ ਜਾਂ Punjab ਨੂੰ ਕੰਮ ਚਾਹੀਦੇ ਆ। ਤੁਹਾਡੇ ਕੋਲੇ ਨਿੱਜੀ ਕਿਸੇ ਦੀਆਂ ਵੀਡੀਓ ਹੋ ਸਕਦੀਆਂ। ਮੈਂ ਅਸਲ ਦੇ ਵਿੱਚ ਵੀਡੀਓ ਵਾਲੀ ਰਾਜਨੀਤੀ ਤੋਂ ਉੱਪਰ ਉੱਠ ਕੇ ਸੋਚਦਾ ਵੀ ਲੋੜ ਨਹੀਂ ਅਸਲ ਦੇ ਵਿੱਚ ਵੀ ਇਸ ਵੇਲੇ ਸਾਨੂੰ ਵੀਡੀਓ ਚਲਾਈਏ, ਵੀਡੀਓ ਬਣਾਈਏ, ਕਿਸੇ ਦੀ ਨਿੱਜੀ ਜ਼ਿੰਦਗੀ ਦੇ ਪਲ ਜੋ ਵੀ ਹੈਗੇ ਆ, ਗਲਤ ਆ, ਸਹੀ ਆ, ਜੋ ਵੀ ਆ, ਤੇ ਉਹ ਭਾਈ ਉਹਨੂੰ ਗੱਲ ਨੂੰ ਉੱਥੇ ਛੱਡ ਕੇ ਆਪਾਂ ਨੂੰ ਮੁਲਾਂਕਣ ਕਰਨਾ ਚਾਹੀਦਾ ਵੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਭਗਵੰਤ ਮਾਨ ਫੇਲ ਆ ਕੇ ਪਾਸ ਆ ਜਾਂ ਸਰਕਾਰ ਦੇ ਤੌਰ ਦੇ ਉੱਤੇ ਕਿਵੇਂ ਆ। ਉਹ ਕਿਸੇ ਕੋਲੇ ਜਾਂਦਾ, ਕਿਸੇ ਕੋਲ ਆਉਂਦਾ, ਆਪਾਂ ਇਸ ਗੱਲ ਤੋਂ ਲੈਣਾ ਕੀ ਆ। ਪਰ ਕਿਉਂਕਿ Punjab ਦੇ ਲੋਕਾਂ ਨੂੰ ਇਹ ਗੱਲਾਂ ਸਵਾਦ ਦਿੰਦੀਆਂ, ਇਸ ਕਰਕੇ Punjab ਦੇ ਲੋਕ ਵੀ ਮੌਕਾ ਨਹੀਂ ਛੱਡਦੇ ਵੀ ਭਾਈ ਹੁਣ ਗੱਲ ਬਣੀ ਆ। ਪਰ ਜਿਹੜਾ ਦੂਜਾ ਪੱਖ ਇਹ ਵੀ ਆ, ਵਿਰੋਧੀ ਕਹਿੰਦੇ ਆ ਵੀ ਕਦੇ ਵੀ Punjab ਦੀ ਸਰਕਾਰ ਨੇ ਵੀ ਢਿੱਲ ਨਹੀਂ ਗੁਜ਼ਾਰੀ, ਇਹ ਓੜਮੇ ਕੋੜਮੇ ਤੱਕ, ਦਾਦਿਆਂ ਪੜਦਾਦਿਆਂ ਤੱਕ ਜਾ ਕੇ ਬੰਦਾ ਲੱਭ ਕੇ ਲਿਆਉਂਦੇ ਰਹੇ ਆ ਵੀ ਭਾਈ ਹੁਣ ਇਹਦੇ ਬਾਰੇ ਟਿੱਪਣੀ ਕਰਦੇ ਆ, ਹੁਣ ਇਹਦੇ ਬਾਰੇ ਟਿੱਪਣੀ ਕਰਦੇ ਆ, ਤੇ ਹੁਣ ਭਾਈ ਸਾਡੇ ਹੱਥ ਦੇ ਵਿੱਚ ਮੌਕਾ ਆਇਆ ਤੇ ਹੁਣ ਫਿਰ ਅਸੀਂ ਕਰਤੀ ਆ। ਸੋ ਇਸ ਤਰੀਕੇ ਦੇ ਨਾਲ ਗੱਲ ਚੱਲਦੀ ਆ। ਪਰ BJP ਦੇ ਕਈ ਨੇਤਾਵਾਂ ਦੇ ਵੱਲੋਂ ਸਵਾਲ ਦਾ ਜਵਾਬ ਮੰਗਿਆ ਗਿਆ ਵੀ ਹਰ ਗੱਲ ਦੇ ਉੱਤੇ ਪ੍ਰੈਸ ਕਾਨਫਰੰਸ ਕਰਨ ਵਾਲੇ Punjab ਦੇ ਮੁੱਖ ਮੰਤਰੀ ਤੇ ਇਸ ਵੀਡੀਓ ਦੇ ਬਾਰੇ ਜਿਹੜੀਆਂ ਆ ਰਹੀਆਂ, ਇਹਨਾਂ ਦੇ ਬਾਰੇ ਕੋਈ ਉੱਤਰ ਕਿਉਂ ਨਹੀਂ ਦੇ ਰਹੇ। ਉਸ ਤੋਂ ਅਗਲੀ ਗੱਲ ਇਹ ਜੀ ਕਿ DIG ਜਿਹੜੇ ਸਸਪੈਂਡ ਕੀਤੇ DIG Harcharan Singh ਭੁੱਲਰ, ਉਹ ਇੱਕ ਵਾਰੀ ਫਿਰ ਕਸੂਤੇ ਫਸੇ ਆ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਵਾਰ ਫਿਰ ਲੰਘੇ ਕੱਲ CBI ਦੀ ਰੇਡ ਪਈ ਆ। CBI ਉਹਨਾਂ ਦੇ ਘਰ ਦੇ ਵਿੱਚ ਗਈ, ਉਹਨਾਂ ਦੇ ਘਰ ਦੇ ਵਿੱਚ ਜਾ ਕੇ ਛਾਪਾ ਮਾਰ ਕੇ ਤੇ ਉਹਨਾਂ ਦੀ ਮਿਣਤੀ ਗਿਣਤੀ ਕੀਤੀ ਗਈ ਹੈ ਘਰ ਦੀ, ਕਮਰਿਆਂ ਦੀ, ਲੌਬੀ ਦੀ, ਡਰਾਇੰਗ ਰੂਮ ਦੀ, ਬਾਕੀ ਚੀਜ਼ਾਂ ਦੀ, ਇਹਨਾਂ ਦੀ ਕੋਠੀ ਦੀ ਕਿੰਨੀ ਖੇਤਰ ਦੇ ਵਿੱਚ ਕਿੰਨੀ ਕੋਠੀ ਇਹ, ਇਹਦੇ ਬਾਰੇ ਵੀ ਉਹਨਾਂ ਨੇ ਜਾਂਚ ਪੜਤਾਲ ਕੀਤੀ ਆ। ਸੋ ਮਤਲਬ ਕਹਿਣ ਦਾ ਇਹ ਆ ਵੀ DIG ਦੀਆਂ ਭੁੱਲਰ ਦੀਆਂ ਸਮੱਸਿਆਵਾਂ ਦੇ ਵਿੱਚ ਕੋਈ ਕਟੌਤੀ ਨਹੀਂ ਹੋ ਰਹੀ, ਇਹ ਸਮੱਸਿਆਵਾਂ ਜਿਉਂ ਦੀ ਤਿਉਂ ਬਰਕਰਾਰ ਆ।
ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ DIG ਦੀਆਂ ਮੁਸ਼ਕਲਾਂ ਘਟਣ ਦੇ ਵਿੱਚ ਕੋਈ ਸੰਭਾਵਨਾ ਵੀ ਨਹੀਂ ਆ, ਕਿਉਂਕਿ ਲੰਘੇ ਕੱਲ੍ਹ DIG ਦੀ ਧਰਮ ਪਤਨੀ ਤੇ ਉਹਨਾਂ ਦੀ ਬੇਟੀ, ਇਹਨਾਂ ਦੋਵਾਂ ਦੇ ਬਿਆਨ ਆ ਜਿਹੜੇ ਉਹ CBI ਦੇ ਅਧਿਕਾਰੀ ਕਲਮਬੱਧ ਕਰਕੇ ਲੈ ਕੇ ਗਏ ਆ। ਹੁਣ ਉਹ ਕੀ ਕਰਦੇ ਆਉਂਦੇ ਸਮੇਂ 'ਚ ਵਕਤ ਦੱਸੂਗਾ, ਪਰ ਕਹਿੰਦੇ ਵੀ ਫੀਤੇ ਫੜੇ ਸੀ CBI ਦੇ ਅਧਿਕਾਰੀਆਂ ਨੇ ਤੇ ਕੱਲੀ ਕੱਲੀ ਚੀਜ਼ ਦੀ ਉਹ ਗਿਣਤੀ ਮਿਣਤੀ ਕਰਕੇ ਲੈ ਕੇ ਗਏ ਆ। ਵੇਖੋ ਬਾਕੀ ਕੀ ਬਣਦਾ। ਉਸ ਤੋਂ ਅਗਲੀ ਗੱਲ ਇਹ ਆ ਵੀ ਹੁਣ ED ਦੇ ਵੱਲੋਂ ਵੀ ਇਹਨਾਂ ਦਾ ਪਿੱਛਾ ਕਰਨ ਦੀ ਤਿਆਰੀ ਚੱਲ ਰਹੀ ਆ। ED ਦੇ ਵੱਲੋਂ ਵੀ ਇਹਨਾਂ ਦਾ ਹੁਣ ਪਿੱਛਾ ਕੀਤਾ ਜਾ ਰਿਹਾ ਤੇ ਹੁਣ ਬਹੁਤ ਜਲਦ ਕਹਿੰਦੇ ਵੀ ED ਵੀ ਇਹਨਾਂ ਦੇ ਉੱਤੇ ਪਰਚਾ ਦਰਜ ਕਰ ਸਕਦੀ ਆ। ਆਮਦਨ ਦੇ ਵਸੀਲਿਆਂ ਤੋਂ ਵੱਧ ਜਾਇਦਾਦ ਦੇ ਬਾਰੇ ਆਪਾਂ ਜਾਣਦੇ ਆ, ਉਸ ਮਾਮਲੇ 'ਚ ਵੀ ਚਰਚਾ ਚੱਲ ਰਹੀ ਆ। ਸੋ ਦੇਖਦੇ ਭਾਈ ਆਉਂਦੇ ਸਮੇਂ ਦੇ ਵਿੱਚ ਇਹਨਾਂ ਦੀ ਡਾਇਰੀ ਦੇ ਵਿੱਚ ਹੋਰ ਕਿਹੜੇ-ਕਿਹੜੇ ਲੋਕ ਫਸਦੇ ਆ ਤੇ ਕੀ ਕੀ ਕੁਝ ਸਾਹਮਣੇ ਆਉਂਦਾ। Punjab ਦੇ ਲੋਕ ਇਸ ਗੱਲ ਦੇ ਵੱਲ ਉਤਸੁਕ ਆ ਵੀ ਅਗਲੀ ਕਾਰਵਾਈ ਕਿਹਦੇ ਉੱਤੇ ਕਿਵੇਂ ਤੇ ਕਦੋਂ ਹੁੰਦੀ ਆ। ਉਸ ਤੋਂ ਅਗਲੀ ਜਾਣਕਾਰੀ ਇਹ ਆ ਵੀ ਮੁਹੰਮਦ ਮੁਸਤਫਾ ਵਾਲਾ ਕੇਸ ਆ ਜਿਹੜਾ, ਸਾਬਕਾ DGP Muhammad Mustafa ਵਾਲਾ ਕੇਸ CBI ਨੂੰ ਸੌਂਪਣ ਦੀ ਤਿਆਰੀ ਚੱਲ ਰਹੀ ਆ, ਕਿਉਂਕਿ ਲੰਘੇ ਕੱਲ ਹਰਿਆਣੇ ਦੀ ਸਰਕਾਰ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਕੇਂਦਰ ਦੀ ਸਰਕਾਰ ਨੂੰ ਕਿ ਮੁਹੰਮਦ ਮੁਸਤਫਾ ਸਾਬਕਾ DGP ਵਾਲਾ ਕੇਸ CBI ਨੂੰ ਸੌਂਪ ਦੇਣਾ ਚਾਹੀਦਾ। ਹੁਣ ਇਸ ਵੇਲੇ ਮੁਹੰਮਦ ਮੁਸਤਫਾ, ਉਹਦੀ ਘਰਵਾਲੀ ਰਜ਼ੀਆ ਸੁਲਤਾਨਾ, ਧੀ ਤੇ ਨੂੰਹ ਦੇ ਉੱਤੇ ਮੁਸਤਫਾ ਦੇ ਪੁੱਤ ਜਿਹੜਾ ਹੈਗਾ ਅਲੀ, ਤੇ ਉਹਦੇ ਆਪਾਂ ਜਾਣਦੇ ਕਿ ਕਥਿਤ ਤੌਰ ਦੇ ਉੱਤੇ ਉਹਦੀ ਮੌਤ ਦੇ ਬਾਰੇ ਅਕੀਲ, ਜਿਹਨੂੰ ਕਹਿੰਦੇ ਅਕੀਲ ਅਖਤਰ, ਉਹਦੀ ਮੌਤ ਦੇ ਬਾਰੇ ਪਰਚਾ ਦਰਜ ਹੋਇਆ। ਵਿਰੋਧੀ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ ਪਰਚਾ ਦਰਜ ਹੋਣ ਦੇ ਬਾਵਜੂਦ? ਤੇ ਇਹ ਪਰਿਵਾਰ ਇਹ ਗੱਲ ਕਹਿੰਦਾ ਜੀ ਕਿ ਸਾਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ, ਜਿਹਦਾ ਪੁੱਤ ਮੁੱਕ ਜਾਵੇ ਤੇ ਉਹਨਾਂ ਦੇ ਮਨ ਦੇ ਉੱਤੇ ਕੀ ਬੀਤਦੀ ਹੋਊਗੀ, ਕਦੇ ਇਹ ਸੋਚ ਕੇ ਦੇਖੋ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆ ਰਹੇ ਆ ਵੀ ਨਹੀਂ ਇਸ ਮਾਮਲੇ ਦੀ ਜਾਂਚ ਆ ਜਿਹੜੀ ਸੱਚੀ ਮੁੱਚੀ CBI ਕੋਲੇ ਜਾਂਦੀ ਆ ਜਾਂ ਫਿਰ ਨਹੀਂ ਜਾਂਦੀ, ਪਰ ਇਹ ਮਾਮਲਾ ਬਹੁਤ ਵੱਡਾ ਬਣਿਆ ਪਿਆ। ਤੇ ਇੱਕ ਗੱਲ ਹੋਰ ਹੈ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸਸਪੈਂਡ ਕੀਤੇ ਹੋਏ ਵਿਧਾਇਕ ਆ, ਉਹਨਾਂ ਨੇ ਕੱਲ ਆਪਦੀ ਹੀ ਪਾਰਟੀ ਨੂੰ ਘੇਰਿਆ। ਉਹਨਾਂ ਨੇ ਇਹ ਗੱਲ ਕਹੀ ਹੈ DIG ਭੁੱਲਰ ਦੇ ਬਾਰੇ। ਉਹ ਕਹਿੰਦੇ ਵੀ ਜਿਹੋ ਜਿਹੀ ਸਰਕਾਰ ਹੁੰਦੀ ਆ ਉਹੋ ਜਿਹੀ ਅਫਸਰਸ਼ਾਹੀ ਹੁੰਦੀ ਆ। ਸਰਕਾਰ ਨੇ ਜੋ ਕੁਝ ਕਰਨਾ ਹੁੰਦਾ ਉਹ ਕੁਝ ਹੀ ਅਫਸਰਾਂ ਨੇ ਕਰਨਾ ਹੁੰਦਾ, ਕਿਉਂਕਿ ਸਰਕਾਰ ਨੇ ਹੀ ਅਫਸਰ ਲਾਉਣੇ ਹੁੰਦੇ ਆ। ਜਿਹੋ ਜਿਹੀ ਨੀਤ ਸਰਕਾਰ ਦੀ ਹੋਊਗੀ ਉਹੋ ਜਿਹੀ ਨੀਤ ਅਧਿਕਾਰੀਆਂ ਦੀ ਹੋਊਗੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਧਿਕਾਰੀ ਦੇ ਤੌਰ ਤੇ ਰਿਹਾ, ਮੈਂ ਜਾਣਦਾ ਇਸ ਗੱਲ ਨੂੰ ਚੰਗੀ ਤਰ੍ਹਾਂ ਕਿ ਕਿਸ ਤਰੀਕੇ ਨਾਲ ਸੈਟਿੰਗਾਂ ਹੋ ਜਾਂਦੀਆਂ। ਜੇ ਮੇਰੇ 'ਚ ਕੋਈ ਗਲਤੀ ਹੈ ਤਾਂ ਭਾਈ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਸੀ ਜਾਂ ਹੁਣ ਵੀ ਹੋਵੇ। ਪਰ ਉਹ ਕਹਿੰਦੇ ਜੀ ਮੈਂ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦਾ ਵੀ ਕਿਸ ਤਰੀਕੇ ਦੇ ਨਾਲ ਸੈਟਿੰਗਾਂ ਹੁੰਦੀਆਂ। ਜਿੰਨੇ ਕੁ ਪੈਸੇ DIG ਭੁੱਲਰ ਦੇ ਘਰ ਦੇ ਵਿੱਚੋਂ ਫੜੇ ਗਏ ਆ, ਇਹਦੇ ਤੋਂ ਕਈ ਗੁਣਾ ਵੱਧ ਤਾਂ ਕਈ ਨੇਤਾਵਾਂ ਦੇ ਘਰਾਂ 'ਚ ਪਏ ਆ, ਕਈ ਹੋਰ ਅਧਿਕਾਰੀਆਂ ਦੇ ਘਰਾਂ ਦੇ ਵਿੱਚ ਪਏ ਆ। ਉਹ ਕਹਿੰਦੇ ਵੀ ਅੱਜ Punjab ਦੇ ਵਿੱਚ ਭ੍ਰਿਸ਼ਟਾਚਾਰੀਆਂ ਤੇ ਦਲਾਲਾਂ ਦਾ ਬੋਲਬਾਲਾ, ਵੀ ਜੇਕਰ ਦਲਾਲ ਚਾਹੁਣਗੇ ਤਾਂ ਅਫਸਰ ਖੁਸ਼ ਰੱਖਣਗੇ ਤੇ ਉਹਨਾਂ ਦੇ ਅਗਲੇ ਕੰਮ ਹੋਣਗੇ। ਜੇ ਕਿਤੇ ਵੀ ਕੋਈ ਅਧਿਕਾਰੀ ਬਦਲ ਕੇ ਆਉਂਦਾ ਤਾਂ ਸਭ ਤੋਂ ਪਹਿਲਾਂ ਇਹ ਦਲਾਲ ਹੀ ਉਹਨਾਂ ਦਾ ਸਵਾਗਤ ਕਰਦੇ ਆ। ਇਹ ਦਲਾਲਾਂ ਦੇ ਕਰਕੇ ਹੀ ਅੱਜ ਕੱਲ੍ਹ ਕੰਮ ਅੱਗੇ ਚੱਲਦਾ। ਉਹਨਾਂ ਨੇ ਇਸ ਤਰੀਕੇ ਦੇ ਦਾਅਵੇ ਕੀਤੇ ਆ। ਹੁਣ ਇਸ ਗੱਲ ਦੇ ਉੱਤੇ ਕੀ ਰਾਜਨੀਤੀ ਹੁੰਦੀ ਆ, ਕੀ ਬਣਦਾ ਕੀ ਨਹੀਂ ਬਣਦਾ, ਇਹ ਰੱਬ ਜਾਣਦਾ। ਪਰ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਨੂੰ ਇਸ ਵੇਲੇ ਚੌਂ ਪਾਸਿਓਂ ਘੇਰਾ ਪਿਆ ਹੋਇਆ ਤੇ ਘੇਰਾ ਪੈਣਾ ਵੀ ਸੀ, ਕਿਉਂਕਿ ਇਹਨਾਂ ਨੇ ਆਪ ਵੀ ਕਦੇ ਕਸਰ ਨਹੀਂ ਛੱਡੀ। ਉਸ ਤੋਂ ਅਗਲੀ ਗੱਲ ਇਹ ਜੀ ਕਿ ਤਰਨ ਤਾਰਨ ਦੇ ਵਿੱਚ ਸਿਰ ਧੜ ਦੀ ਬਾਜ਼ੀ ਲੱਗੀ ਪਈ ਆ। ਤਰਨ ਤਾਰਨ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਸ ਵੇਲੇ ਜੰਗ ਚੱਲ ਰਹੀ ਹੈ। ਜੰਗ ਹੈਗੀ ਜੀ ਸਰਕਾਰ ਸਾਡੀ ਬਣੂ, ਸੌਰੀ ਜੰਗ ਹੈਗੀ ਹੈ ਜੀ ਕਿ ਐਤਕੀ ਅਸੀਂ ਕਮਾਲ ਕਰਾਂਗੇ, ਇਹ ਤਰਨ ਤਾਰਨ ਵਾਲੀ ਜ਼ਿਮਨੀ ਚੋਣ ਤਾਂ ਅਸੀਂ ਜਿੱਤ ਜਾਂਗੇ, ਤਰਨ ਤਾਰਨ ਵਾਲੀ ਚੋਣ ਅਸੀਂ ਹੀ ਜਿੱਤ ਸਕਦੇ ਹਾਂ। ਸੋ ਇਸ ਤਰੀਕੇ ਦੀਆਂ ਗੱਲਾਂ। ਸੋ ਇਹ ਵੇਹਨੇ ਕੀ ਬਣਦਾ। ਪਰ ਮੈਂ ਹੈਰਾਨ ਇਸ ਗੱਲ ਦੇ ਉੱਤੇ ਆ, ਕਾਂਗਰਸ ਇਉਂ ਪੇਸ਼ ਕਰ ਰਹੀ ਹੈ ਇੱਥੇ ਚੋਣ 'ਚ ਵੀ ਜੇਕਰ ਉਹ ਨਾ ਜਿੱਤੇ ਤਾਂ ਫਿਰ ਉਹਨਾਂ ਦੀ ਪਾਰਟੀ ਦੀ ਮਾਨਤਾ ਰੱਦ ਹੋ ਜਾਣੀ ਆ। ਬੀਜੇਪੀ ਇਉਂ ਲੜ ਰਹੀ ਆ ਵੀ ਕੇਂਦਰ ਦੇ ਵਿੱਚ ਉਹਨਾਂ ਦੀ ਸਰਕਾਰ ਡਿੱਗ ਪੈਣੀ ਹੈ ਜੇਕਰ ਤਰਨ ਤਾਰਨ ਨਾ ਜਿੱਤੇ। ਆਮ ਆਦਮੀ ਪਾਰਟੀ ਇਉਂ ਚੋਣ ਲੜ ਰਹੀ ਆ ਵੀ ਜੇਕਰ ਇੱਥੇ ਚੋਣ ਨਾ ਜਿੱਤੀ ਤੇ ਫਿਰ ਸਰਕਾਰ ਡਿੱਗ ਪੈਣੀ ਆ। ਬਾਕੀ ਸਾਰੀਆਂ ਪਾਰਟੀਆਂ ਵੀ ਇਵੇਂ ਹੀ ਆ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਤਰਨ ਤਾਰਨ ਦੇ ਲੋਕਾਂ ਨੇ ਵੇਖਣਾ ਕਿਹਨੂੰ ਵੋਟ ਪਾਉਣੀ ਆ ਕਿਹਨੂੰ ਨਹੀਂ, ਕਿਹੜਾ ਕਾਬਲ ਆ ਤੇ ਕਿਹੜਾ ਗੈਰ ਕਾਬਲ ਆ। ਕੋਈ ਪਿੱਛੇ ਲੱਗ ਕੇ ਕਿਸੇ ਦੇ ਵੋਟ ਨਹੀਂ ਪਾਉਣ ਦੀ ਲੋੜ। ਤੇ ਕਿਉਂਕਿ ਆਪਾਂ ਲਾਈ ਲਗਤਾ ਦੇ ਵਿੱਚ ਬਹੁਤ ਵੱਡੇ ਨੁਕਸਾਨ ਹੁਣ ਤੱਕ ਕਰਵਾਏ ਆ, ਬੜੇ ਵੱਡੇ ਨੁਕਸਾਨ ਹੁਣ ਤੱਕ ਹੋਏ ਆ, ਤੇ ਇਹਦੇ ਬਾਰੇ ਆਪਾਂ ਜਾਣਦੇ ਆ। ਉਸ ਤੋਂ ਅਗਲੀ ਗੱਲ ਦੁਖਦਾਈ ਬਹੁਤ ਖਬਰ ਇਹ ਪਤਾ ਲੱਗਾ ਜੀ, ਆਂਧਰਾ ਪ੍ਰਦੇਸ਼ ਦੇ ਵਿੱਚ ਇੱਥੇ ਇੱਕ ਥਾਂ ਦੇ ਉੱਤੇ ਪ੍ਰਾਈਵੇਟ ਬੱਸ ਨੂੰ ਅੱਗ ਲੱਗ ਗਈ, ਚਲਦੀ ਹੋਈ ਬੱਸ ਨੂੰ ਅੱਗ ਲੱਗ ਗਈ। ਇਹ ਘਟਨਾ ਜਿਹੜੀ ਉਹ ਵਾਪਰੀ ਹੈਗੀ ਆ ਅੱਜ ਹੀ ਸਵੇਰ ਦੇ ਵੇਲੇ ਵਾਪਰੀ ਆ, ਲਗਭਗ 3:30 ਦੇ ਉੱਤੇ ਭਾਰਤੀ ਸਮੇਂ ਦੇ ਮੁਤਾਬਕ, ਯਾਨੀ ਕਿ ਸ਼ੁੱਕਰਵਾਰ ਨੂੰ ਆਂਧਰਾ ਪ੍ਰਦੇਸ਼ ਦੇ ਵਿੱਚ ਤੁਰੀ ਜਾਂਦੀ ਬੱਸ ਨੂੰ ਅੱਗ ਲੱਗੀ ਹੈ, ਜਿਹਦੇ ਕਰਕੇ ਜਿਉਂਦੇ 12 ਮੁਸਾਫਰ ਸੜਨ ਦੀ ਮੁੱਢਲੀ ਖਬਰ ਆਈ ਆ। ਹਾਲਾਂਕਿ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਹੋ ਸਕਦਾ, ਇਸ ਗੱਲ ਦਾ ਡਰ ਆ। NH 44 ਦੇ ਉੱਤੇ ਇੱਕ ਮੋਟਰਸਾਈਕਲ ਦੇ ਨਾਲ ਟੱਕਰ ਹੋਈ, ਮੋਟਰਸਾਈਕਲ ਬੱਸ ਦੇ ਥੱਲੇ ਘੁਸ ਗਈ ਤੇ ਜਿਹੜਾ ਤੇਲ ਵਾਲਾ ਟੈਂਕ ਆ ਉਹਦੇ ਨਾਲ ਟਕਰਾ ਗਿਆ, ਮੋਟਰਸਾਈਕਲ ਟਕਰਾਈ ਆ। ਇਹਦੇ ਤੋਂ ਬਾਅਦ ਬੱਸ ਨੂੰ ਅੱਗ ਲੱਗ ਗਈ। ਬੱਸ ਹੈਦਰਾਬਾਦ ਤੋਂ ਬੰਗਲੌਰ ਜਾ ਰਹੀ ਸੀ ਤੇ ਬੱਸ ਦੇ ਵਿੱਚ 40 ਮੁਸਾਫਰ ਸਵਾਰ ਸੀ। ਇਹਦੇ ਵਿੱਚੋਂ ਕਈ ਸੜ ਗਏ, 19 ਨੇ ਛਾਲਾਂ ਮਾਰ ਕੇ ਬੱਸ ਦੇ ਵਿੱਚੋਂ ਆਪਦੀ ਜਾਨ ਬਚਾਈ ਆ। ਐਮਰਜੈਂਸੀ ਗੇਟ ਤੋੜ ਕੇ ਨਿਕਲੇ ਲੋਕ ਬੁਰੀ ਤਰ੍ਹਾਂ ਝੁਲਸ ਗਏ। ਉਹਨਾਂ ਨੂੰ ਪਤਾ ਲੱਗਾ ਜੀ ਕਿ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਹਾਲ ਦੀ ਘੜੀ ਜਾਣਕਾਰੀ ਇਹ ਜੀ ਕਿ 12 ਲੋਕਾਂ ਦੀ ਮੌਤ ਹੋਈ ਹੈ, ਪਰ ਕੁਝ ਕੁ ਲੋਕ ਇਹ ਗੱਲ ਕਹਿੰਦੇ ਵੀ ਗਿਣਤੀ 25 ਹੋਈ ਹੈ। ਪੁਲਿਸ ਦਾ ਕਹਿਣਾ ਕਿ ਕਈ ਲਾਸ਼ਾਂ ਬੁਰੀ ਤਰ੍ਹਾਂ ਜਲ ਚੁੱਕੀਆਂ, ਜਿਨ੍ਹਾਂ ਦੀ ਪਛਾਣ ਕਰਨੀ ਔਖੀ ਹੈ, ਤੇ ਇਹਨਾਂ ਦਾ ਵੀ DNA test ਕਰਵਾ ਕੇ ਫਿਰ ਪਤਾ ਲੱਗਣਾ ਵੀ ਭਾਈ ਇਹ ਬੰਦਾ ਕੌਣ ਸੀ, ਕਿਹਨਾਂ ਦਾ ਪਰਿਵਾਰਕ ਮੈਂਬਰ ਸੀ। ਇਹੋ ਜਿਹਾ ਹੀ ਹਾਦਸਾ 10 ਦਿਨ ਪਹਿਲਾਂ ਰਾਜਸਥਾਨ ਦੇ ਵਿੱਚ ਹੋਇਆ, ਜਦੋਂ ਜੈਸਲਪੁਰ ਜੋਧਪੁਰ ਹਾਈਵੇ ਦੇ ਉੱਤੇ ਤੇ 14 ਅਕਤੂਬਰ ਨੂੰ 3:30 ਦੇ ਉੱਤੇ ਦੁਪਹਿਰ ਦੇ ਵੇਲੇ ਹਾਦਸਾ ਵਾਪਰਿਆ ਸੀ। ਤੁਰੀ ਜਾਂਦੀ ਏਸੀ ਸਲੀਪਰ ਬੱਸ ਦੇ ਵਿੱਚ ਅੱਗ ਲੱਗੀ ਸੀ। ਉਦੋਂ 22 ਮੁਸਾਫਰਾਂ ਦੀ ਜਿਉਂਦੇ ਸੜ ਕੇ ਮੌਤ ਹੋਈ ਆ ਤੇ ਅੱਗ ਲੱਗਣ ਤੋਂ ਬਾਅਦ ਗੇਟ ਲੌਕ ਹੋ ਗਿਆ ਸੀ। ਇਹਦੇ ਵਿੱਚੋਂ ਬਾਹਰ ਨਿਕਲਣ ਦਾ ਮੌਕਾ ਨਹੀਂ ਮਿਲਿਆ ਤੇ ਲੋਕ ਕੱਚ ਤੋੜ ਕੇ ਕੁੱਦੇ, ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਲੋਕਾਂ ਨੂੰ ਬਚਾਇਆ ਨਹੀਂ ਉਦੋਂ ਜਾ ਸਕਿਆ। ਤੇ ਅੱਜ ਵੀ ਉਹੋ ਜਿਹੀ ਖਬਰ ਆ ਗਈ ਆ। ਉਦੋਂ ਜੈਸਲਮੇਰ ਵੱਲੋਂ ਆਈ ਸੀ, ਅੱਜ ਆਂਧਰਾ ਪ੍ਰਦੇਸ਼ ਦੇ ਵੱਲੋਂ ਆਈ ਆ। ਸੋ ਦੁੱਖ ਆ ਇਸ ਗੱਲ ਦਾ ਕਿ Bharat ਦੇ ਵਿੱਚ ਆਹ ਕੁਝ ਵੀ ਹੋਈ ਜਾਂਦਾ। ਉਸ ਤੋਂ ਅਗਲੀ ਗੱਲ ਇਹ ਹੈ ਜੀ ਕਿ Punjab ਦੇ ਵਿੱਚ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਪਰਾਲੀ ਦੇ ਮਾਮਲੇ ਬਹੁਤ ਘਟ ਗਏ ਆ, ਪਰਾਲੀ ਹੁਣ ਬਹੁਤ ਘੱਟ ਸੜ ਰਹੀ ਹੈ Punjab ਸਰਕਾਰ ਦੇ ਦਾਅਵੇ ਦੇ ਮੁਤਾਬਕ। ਉਹਨਾਂ ਦਾ ਇਹ ਕਹਿਣਾ ਜੀ ਕਿ ਅਸੀਂ ਬੜੀਆਂ ਸੋਹਣੀਆਂ ਇਸ ਵੇਲੇ ਤਕਨੀਕਾਂ ਅਪਣਾਈਆਂ, ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਇਸ ਵੇਲੇ ਮੈਨੇਜ ਕੀਤਾ, ਜਿਹਦੇ ਕਰਕੇ Punjab ਦੇ ਲੋਕ ਐਤਕੀ ਪਰਾਲੀ ਨੂੰ ਅੱਗ ਘੱਟ ਲਾ ਰਹੇ ਆ ਪਿਛਲੇ ਵਰਿਆਂ ਦੇ ਮੁਕਾਬਲਤਨ। ਸਰਕਾਰ ਦੇ ਵੱਲੋਂ ਕੀਤੇ ਦਾਅਵੇ ਦੇ ਮੁਤਾਬਕ ਅਸੀਂ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਬੜਾ ਕੁਝ ਕਰ ਰਹੇ ਹਾਂ, ਜਦ ਕਿ ਹਕੀਕਤ ਇਹ ਆ ਵੀ ਜੇਕਰ ਹਾਲ ਦੀ ਘੜੀ ਪਰਾਲੀ ਘੱਟ ਸੜੀ ਆ ਤੇ ਝੋਨਾ ਵੀ ਤਾਂ ਅੱਧਾ ਹੀ ਵੱਢਿਆ ਗਿਆ। ਝੋਨਾ ਕਿਹੜਾ ਪੂਰਾ ਵੱਢਿਆ ਗਿਆ, ਝੋਨਾ ਵੱਢਿਆ ਜਾਣਾ ਹਾਲੇ ਬਾਕੀ ਆ। ਸ਼ਾਇਦ ਇਸ ਕਰਕੇ ਪਰਾਲੀ ਨੂੰ ਘੱਟ ਅੱਗ ਲੱਗੀ ਹੋਵੇ। ਹੋ ਸਕਦਾ ਭਾਈ ਲੋਕ ਸੱਚੀ ਮੁੱਚੀ ਸਮਝ ਗਏ ਹੋਣ, ਸੁਧਰ ਗਏ ਹੋਣ, ਇਹ ਤਾਂ ਹੁਣ ਵਕਤ ਨੇ ਬਿਆਨ ਕਰਨਾ। ਪਰ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਕਿ ਆਉਂਦੇ ਦਿਨਾਂ ਦੇ ਵਿੱਚ ਕੀ ਪਰਾਲੀ ਨੂੰ ਅੱਗ ਹੋਰ ਲੱਗੂ ਕਿ ਨਹੀਂ ਲੱਗੂ। ਵੈਸੇ ਹਰ ਸਾਲ ਡਰਾਮੇਬਾਜ਼ੀ ਹੁੰਦੀ ਹੈ ਪਰਾਲੀ ਦੇ ਮੁੱਦੇ ਦੇ ਉੱਤੇ। ਕੋਈ ਇਹ ਗੱਲ ਕਹਿੰਦਾ ਕਿ ਭਾਈ ਇਹ ਪਰਾਲੀ ਜਿਹੜੀ ਉਹ ਅਸੀਂ ਰੋਕ ਦਿੱਤੀ ਸੜਨੋਂ, ਕੋਈ ਇਹ ਗੱਲ ਕਹਿੰਦਾ ਵੀ ਭਾਈ Punjab ਦਾ ਧੂੰਆਂ ਦਿੱਲੀ ਵੱਲ ਆ ਗਿਆ, ਕੋਈ ਇਹ ਗੱਲ ਕਹਿਣਾ ਜੀ ਕਿ ਇਹ ਜਾਣਬੁੱਝ ਕੇ ਤੁਸੀਂ ਕਰਦੇ, ਜਦੋਂ ਤੁਹਾਡੀ ਸਰਕਾਰ ਸੀ ਉਦੋਂ ਤਾਂ ਧੂੰਆਂ ਇੱਦਾਂ ਆਉਂਦਾ ਨਹੀਂ ਸੀ। ਇਹ ਪਖੰਡਬਾਜ਼ੀਆਂ ਚੱਲਦੀਆਂ ਰਹੀਆਂ, ਇਹ ਚੱਲੀ ਜਾਣੀਆਂ, ਪਰ Punjab ਦਾ ਵਾਤਾਵਰਨ ਪਲੀਤ ਹੁੰਦਾ ਰਿਹਾ ਤੇ ਹੋ ਹੀ ਜਾਣਾ, ਕਿਉਂਕਿ ਇਹਦੇ ਵੱਲ ਕਦੇ ਕਿਸੇ ਨੇ ਦਿਲੀ ਤੌਰ ਦੇ ਉੱਤੇ ਗੌਰ ਹੀ ਨਹੀਂ ਕੀਤੀ। ਸਭ ਨੇ ਇਸ ਮਾਮਲੇ ਦੇ ਉੱਤੇ ਰਾਜਨੀਤੀ ਕੀਤੀ। ਇਸੇ ਕਰਕੇ Punjab ਕਿੱਥੋਂ ਤੁਰਿਆ ਤੇ ਕਿੱਥੇ ਖੜਾ, ਨਾ ਕਿਸੇ ਸਿਆਸੀ ਪਾਰਟੀ ਦੇ ਏਜੰਡੇ ਵਿੱਚ ਵਾਤਾਵਰਨ ਨੂੰ ਬਚਾਉਣਾ ਸੀ ਤੇ ਨਾ ਹੀ ਕਿਸੇ ਸਿਆਸੀ ਪਾਰਟੀ ਦੇ ਏਜੰਡੇ ਵਿੱਚ ਵਾਤਾਵਰਨ ਨੂੰ ਬਚਾਉਣਾ ਹੈ। ਸਾਰੇ ਇਸ ਗੱਲ ਦੇ ਉੱਤੇ ਫੱਫੇ ਕੁੱਟਣੀਆਂ ਵਾਲਾ ਹਾਲ ਕਰੀ ਜਾਂਦੇ ਆ। ਅਗਲੀ ਗੱਲ ਇਹ ਆ ਵੀ Punjab ਦੇ ਵਿੱਚ ਫਿਲਮਾਂ, ਗੀਤ ਚੱਲ ਨਹੀਂ ਰਹੇ। ਕਲਾ ਖੇਤਰ ਦੀ ਜਾਣਕਾਰੀ ਇਹੀ ਆ ਕਿ Punjabi ਫਿਲਮਾਂ ਆਉਂਦੀਆਂ, ਇੱਕ ਸ਼ਹਿਨਾਜ਼ ਗਿੱਲ ਦੀ ਹੁਣ ਫਿਲਮ ਆਉਣੀ ਹੈ ਇੱਕ ਕੁੜੀ, ਉਹਦਾ ਪ੍ਰਚਾਰ ਵੀ ਠੀਕ ਠਾਕ ਜਿਹੀ ਆ ਤੇ ਉਹਦੀ ਹਾਈਪ ਵੀ ਠੀਕ ਠਾਕ ਜਿਹੀ ਆ। ਇੱਕ ਫਿਲਮ ਆਉਣੀ ਗੋਡੇ ਗੋਡੇ ਚਾਅ, ਕੁਝ ਕੁ ਹੋਰ Punjabi ਫਿਲਮਾਂ ਜਿਹੜੀਆਂ ਆਉਣੀਆਂ ਤੇ ਜਾਣੀਆਂ। ਵੇਹਨੇ ਭਾਈ ਕੀ ਬਣਦਾ ਇਸ ਮਾਮਲੇ ਦੇ ਵਿੱਚ, ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਸ ਵੇਲੇ Punjabi ਫਿਲਮਾਂ ਚੱਲ ਨਹੀਂ ਰਹੀਆਂ, ਇਸ ਵੇਲੇ Punjabi ਗੀਤ ਚੱਲ ਨਹੀਂ ਰਹੇ। ਪਰ ਕੱਲ੍ਹ ਵਰਿੰਦਰ ਘੁੰਮਣ, ਜਿਹੜੇ ਕਿ ਬਹੁਤ ਵੱਡੇ ਬਾਡੀ ਬਿਲਡਰ, ਬੜੇ ਵੱਡੇ ਅਦਾਕਾਰ ਸੀ, ਉਹਨਾਂ ਦਾ ਭੋਗ ਸੀ। jalandhar ਦੇ ਮਾਡਲ ਹਾਊਸ ਗੁਰੂ ਘਰ ਦੇ ਵਿੱਚ ਉਹਨਾਂ ਦਾ ਭੋਗ ਸਮਾਗਮ ਸੀ। ਉੱਥੇ ਸ਼ਰਧਾਂਜਲੀ ਭੇਟ ਕਰਨ ਦੇ ਲਈ ਕਈ ਮੰਤਰੀ ਸਾਹਿਬਾਨ, ਕਈ ਨੇਤਾ ਸਾਹਿਬਾਨ, ਕਈ ਕਲਾਕਾਰ, ਕਈ ਖਿਡਾਰੀ, ਕਈ ਜਿਮ ਲਵਰ, ਕਈ ਪ੍ਰਸ਼ੰਸਕ, ਰਿਸ਼ਤੇਦਾਰ, ਸਕੇ ਸੰਬੰਧੀ ਉੱਥੇ ਪਹੁੰਚੇ ਆ।
ਸਭ ਨੇ ਇਸ ਗੱਲ ਦੇ ਉੱਤੇ ਦੁੱਖ ਪ੍ਰਗਟਾਇਆ ਕਿ ਭਾਈ ਇੱਕ ਹੀਰਾ ਚਲਾ ਗਿਆ। ਤੇ ਦੁੱਖ ਦੀ ਗੱਲ ਇਹ ਵੀ ਰਹੀ ਆ ਕਿ ਕੱਲ ਉਹਨਾਂ ਦੇ ਜਾਣਕਾਰ ਘੱਟ ਆਏ ਤੇ ਵੱਡੀ ਗੱਲ ਇਹ ਆ ਕਿ ਹੁਣ ਤੱਕ ਕਿਸੇ ਨੇ ਕੁਝ ਕੁ ਲੋਕਾਂ ਤੋਂ ਬਿਨਾਂ ਇਹਨਾਂ ਦੀ ਮੌਤ ਦੇ ਕਾਰਨਾਂ ਦੀ ਪੜਤਾਲ ਨਹੀਂ ਮੰਗੀ ਵੀ ਭਾਈ ਜੇਕਰ ਇੱਕ ਐਡਾ ਵੱਡਾ ਬੰਦਾ ਸਾਡੇ ਕੋਲੋਂ ਚਲਾ ਗਿਆ, ਹਸਪਤਾਲ 'ਚ ਹੱਸਦਾ ਖੇਡਦਾ ਗਿਆ ਤੇ ਉੱਥੋਂ ਚਾਦਰ ਦੇ ਵਿੱਚ ਲਪੇਟ ਕੇ ਉਹਨਾਂ ਨੇ ਘਰ ਨੂੰ ਵਾਪਸ ਭੇਜਤਾ, ਉਸ ਬੰਦੇ ਦੀ ਪੜਤਾਲ ਹੀ ਨਹੀਂ ਕੀਤੀ ਗਈ, ਕਿਸੇ ਨੇ ਜਾਂਚ ਹੀ ਨਹੀਂ ਮੰਗੀ। Punjabi ਆਟਾ ਦਾਲ ਲਈ ਲੜਦੇ ਰਹਿ ਗਏ ਤੇ ਪੰਜਾਬੀਆਂ ਦਾ ਇਸ ਗੱਲ ਨਾਲ ਕੋਈ ਤਲਕ ਨਹੀਂ ਕਿ ਸਾਡਾ ਇੱਕ ਹੀਰਾ ਤੁਰ ਗਿਆ, ਸਾਡਾ ਇੱਕ ਵੀਰਾ ਤੁਰ ਗਿਆ। Punjabi ਸਿਰਫ ਤੇ ਸਿਰਫ ਆਪਦੀਆਂ ਗੱਲਾਂ ਮਾਰੀ ਜਾਂਦੇ ਆ ਤੇ ਇਸ ਗੱਲ ਤੋਂ ਬਿਨਾਂ ਅੱਗੇ ਵਧਦੇ ਨਹੀਂ। ਤੇ ਜਾਂਦੇ ਜਾਂਦੇ ਜੇਕਰ Punjab ਦੇ ਮੌਸਮ ਦੀ ਗੱਲ ਕਰੀਏ, Punjab ਦੇ ਵਿੱਚ 5 ਦਿਨ ਹਾਲੇ ਤੱਕ ਮੀਂਹ ਕਣੀ ਦੀ ਸੰਭਾਵਨਾ ਨਹੀਂ ਆ, ਪਰ ਜਿੰਨੀ ਦੇਰ ਤੱਕ ਕਣੀਆਂ ਨਹੀਂ ਪੈਂਦੀਆਂ ਉਨੀ ਦੇਰ ਤੱਕ ਪਟਾਕਿਆਂ ਕਰਕੇ ਜ਼ਹਿਰੀ ਜਿਹਾ ਹੋਇਆ ਵਾਤਾਵਰਨ ਠੀਕ ਨਹੀਂ ਹੋਣਾ। ਮੌਸਮ ਵਿਭਾਗ ਨੇ ਅੰਦਾਜ਼ਾ ਇਹ ਪੇਸ਼ ਕੀਤਾ ਕਿ ਮੌਸਮ ਸਥਿਰ ਤੇ ਖੁਸ਼ਕ ਰਹਿਣਾ, ਰਾਤਾਂ ਥੋੜ੍ਹੀਆਂ ਜਿਹੀਆਂ ਠੰਡੀਆਂ ਹੋ ਗਈਆਂ, ਦਿਨ ਦੇ ਵੇਲੇ ਮੱਠੀ ਮੱਠੀ ਧੁੱਪ ਨਿਕਲਦੀ ਆ। ਅੱਜ ਦੀ ਤਰੀਕ ਦੇ ਵਿੱਚ ਮੌਸਮ ਦਾ ਹਾਲ ਇਹ ਆ। ਬਾਕੀ ਕੁਦਰਤ ਦੇ ਰੰਗ ਆ ਵੀ ਕੱਲ ਨੂੰ ਪਰਸੋਂ ਚੌਥ ਨੂੰ ਕੀ ਹੋ ਜਾਣਾ, ਪਰ ਮੌਸਮ ਵਿਭਾਗ ਇਹ ਗੱਲ ਕਹਿੰਦਾ ਕਿ 5 ਦਿਨ ਹਾਲੇ ਮੀਂਹ ਕਣੀ ਦੀ ਸੰਭਾਵਨਾ ਕੋਈ ਨਹੀਂ। ਸੋ ਦੋਸਤੋ, ਖਬਰਾਂ ਕਈ ਹੋਰ ਵੀ ਸਨ, ਪਰ ਜੋ ਵਕਤ ਦੀ ਘਾਟ ਰੁਕਣ ਦਾ ਇਸ਼ਾਰਾ ਕਰ ਰਹੀ ਹੈ। ਕੱਲ ਨੂੰ ਇਸੇ ਵੇਲੇ ਲੈ ਕੇ ਫਿਰ ਖਬਰਾਂ ਹਾਜ਼ਰ ਹੋਵਾਂਗੇ। ਬਹੁਤ ਬਹੁਤ ਧੰਨਵਾਦ।